ਇਹ ਕਿੰਨੀ ਕੁ ਹਾਈਟ ਆ ਬਾਈ ਜੀ ਬਛੇਰੇ ਦੀ ਇਹਦੀ?
ਇਹਦੀ ਹੈਗੀ ਹੈ ਜੀ ਸਤਾਹਠ ਇੰਚ।
ਸਤਾਹਠ ਇੰਚ।
ਹੂੰ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਰੱਖਦਿਆਂ ਨੂੰ?
ਹੋ ਗਏ ਚਾਰ ਪੰਜ ਸਾਲ ਹੋ ਗਏ।
ਚਾਰ ਪੰਜ ਸਾਲ ਹੋ ਗਏ।
ਹੂੰ।
ਇਹ ਇਕੱਲਾ ਬਛੇਰਾ ਇੱਕੋ ਹੀ ਇੱਕ ਹੋਰ ਵੀ ਨਾਲ?
ਨਹੀਂ, ਨੌ ਨਗ ਹੈਗੇ, ਅੱਠ ਨੌ ਨਗ ਘਰੇ ਹੋਰ ਹੈ।
ਨੌ ਨਗ ਹੈ। ਅੱਛਾ, ਉਹ ਲੈ ਕੇ ਨਹੀਂ ਆਏ ਤੁਸੀਂ ਮੇਲੇ ਤੇ?
ਉਹ ਲੈ ਕੇ ਨਹੀਂ ਆਏ ਮੇਲੇ ਤੇ, ਬਸ ਘੋੜੇ ਦੀ ਡਿਸਪਲੇ ਚ ਪਾਏ ਸੀ ਇੱਥੇ, ਬਸ ਉਹਦੇ ਕਰਕੇ ਲਿਆਂਦੇ ਆ। ਘੋੜੀਆਂ ਹੈਗੀਆਂ ਘਰੇ, ਸੂਈ ਇੱਕ ਘੋੜੀ ਘਰੇ ਖੜੀਆਂ, ਫਿਰ ਜ਼ਿਆਦਾ ਇੱਥੇ ਲੋਟ ਨਹੀਂ ਆਉਂਦੇ, ਜਾ ਕੇ ਜੇ ਪ੍ਰੋਬਲਮ ਹੋ ਜਾਂਦਾ ਰਾਤ ਨੂੰ ਖੜਾਉਣ ਦਾ, ਤਾਂ ਕਰਕੇ ਲਿਆਂਦੇ ਆ। ਦੋ ਘੋੜੇ ਲਿਆਂਦੇ ਆ, ਇੱਕ ਇਹ ਲਿਆਂਦਾ ਨਾਗ, ਇੱਕ ਬੱਚਾ ਹੋਰ ਤਿਆਰ ਕਰੀ ਨੇ ਨਾਲ ਇਹ ਲਿਆਂਦਾ। ਇਹ ਰਾਜਵੀਰ ਘੋੜੇ ਦਾ ਬੱਚਾ ਹੈ।
ਆ ਵੀ ਆਪਣੇ ਹੀ ਨਾਲ?
ਹਾਂ, ਇਹ ਆਪਣੀ ਹੈ। ਇਹ ਰਾਜਵੀਰ ਘੋੜੇ ਦਾ ਬੱਚਾ ਇਹ।
ਆਹ ਵਾਲਾ?
ਹਾਂ, ਦਸ ਵਾਰੀ ਚੈਂਪੀਅਨ ਰਹਿ ਗਿਆ ਇਹਦਾ ਪਿਓ।
ਅੱਛਾ।
ਪੁਸ਼ਕਰ ਦਾ ਵੀ ਚੈਂਪੀਅਨ ਹੈ, ਹੋਰ ਸਾਰੇ ਸ਼ੋਆਂ ਦਾ ਉਧਰ ਜੋਧਪੁਰ ਸਾਰੇ ਚੈਂਪੀਅਨ ਰਹਿ ਗਿਆ।
ਠੀਕ ਆ।
ਦਸ ਵਾਰ ਦਾ ਚੈਂਪੀਅਨ ਹੈ।
ਇਹਦੀ ਏਜ ਕਿੰਨੀ ਕੁ ਹੋਊ ਇਹਦੀ?
ਇਹਦੀ ਸਤਾਰਾਂ ਕੁ ਮਹੀਨੇ ਹੀ ਹੈ।
ਸਤਾਰਾਂ ਮਹੀਨੇ।
ਹਾਂ, ਕੱਦ ਲੈ ਗਿਆ, ਕਾਟ ਕੂਟ ਤੋਂ ਟਪਾ ਗਿਆ।
ਵੀ ਇਹਦਾ ਕੀ ਨਾਂ ਤੇ ਆ, ਬਲੱਡ ਕੀ ਹੈ ਇਹਦਾ?
ਇਹ ਹੈਗਾ ਸ਼- ਸ਼ੇਸ਼ਨਾਗ ਹੈ, ਸੂਰਜ ਦਾ ਬੱਚਾ, ਮਿਲ ਵਾਲਾ ਗੁਰਮੇਲ ਵਾਲਾ ਜਿਹੜਾ, ਉਹਦੇ ਘੋੜੇ ਦਾ ਬੱਚਾ ਹੈ।
ਅੱਛਾ, ਉਹਦਾ ਬੱਚਾ ਹੈ।
ਸੂਰਜ ਦਾ। ਹਾਂ, ਸੂਰਜ ਅਲੀਸ਼ਾਨ ਦਾ, ਇਹ ਅਲੀਸ਼ਾਨ ਦਾ ਪੋਤਾ ਹੋ ਗਿਆ।
ਤੇ ਹਾਈਟ ਕਿੰਨੀ ਕੁ ਹੋਊ ਇਹਦੀ?
ਹਾਈਟ ਬਸ ਅਠਾਹਠ ਕਰ ਜੂਗਾ, ਅਠਾਹਠ ਹੀ ਉਹਦਾ ਮਤਲਬ ਸੂਰਜ ਦਾ ਕੱਦ ਹੈ, ਅਠਾਹਠ ਇਹ ਕਰ ਜੂਗਾ।
ਠੀਕ।
ਸਤਾਹਠ ਦਾ ਲੈ ਗਿਆ ਇਹ।
ਤੇ ਕੀ ਤੁਹਾਡਾ ਨਾਂ ਕੀ ਹੈ?
ਹੈਂ?
ਕੀ ਨਾਂ ਤੁਹਾਡਾ?
ਸਾਡਾ ਜੱਜਲ ਸਟੱਡ ਫਾਰਮ ਦੇ ਨਾਂ ਤੇ ਹੀ ਹੈ।
ਅੱਛਾ।
ਹਾਂ, ਉਹ ਗੁਰਤਾਜ ਸਟੱਡ ਫਾਰਮ ਆਪਣਾ।
ਕੀ ਪਿੰਡ ਜੱਜਲ, ਹਲਕਾ ਤਲਵੰਡੀ ਸਾਹਿਬ, ਜ਼ਿਲ੍ਹਾ ਬਠਿੰਡਾ।
ਪਿੰਡ ਜੱਜਲ, ਹਲਕਾ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਨੰਬਰ ਲਿਖਾ ਦਿੰਦੇ ਹਾਂ।
ਹਾਂ, ਨੰਬਰ ਬੋਲ ਦਿਓ ਆਪਣਾ।
ਹਾਂ
ਨਾ ਉਹ ਕੋਈ ਘੋੜਾ ਵੀ ਹੈਗਾ ਆਪਣੇ ਕੋਲ
ਹਾਂ, ਘੋੜਾ ਇਹ ਓਪਨ ਆ ਸਟੱਡ।
ਇਹ ਵਾਲਾ?
ਹਾਂ।
ਹਾਂ, ਫਿਰ ਇਹ ਤਾਂ ਕੋਈ ਫੀਸ ਫੂਸ ਦਾ ਕੋਈ ਉਹ ਤਾਂ ਪੱਚੀ ਹਜ਼ਾਰ।
ਫੀਸ ਹੈਗੀ ਇਹਦੀ ਇਕੱਤੀ ਹਜ਼ਾਰ। ਹਾਂ, ਕੋਈ ਵੀ।
ਕੀ ਆਪਣਾ ਨੰਬਰ ਬੋਲ ਦਿਓ।
ਨੰਬਰ ਹੈਗਾ ਅਠਾਨਵੇਂ ਸੱਤ ਸੌ ਚੁਰਾਸੀ ਪਚੱਤਰ ਡਬਲ ਜ਼ੀਰੋ ਇੱਕ।
ਅਠਾਨਵੇਂ ਸੱਤ ਸੌ ਚੁਰਾਸੀ ਪਚੱਤਰ ਡਬਲ ਜ਼ੀਰੋ ਇੱਕ। ਤੇ ਹੋਰ ਕੀ ਇਹਦੇ ਵਿੱਚ ਕੀ ਕੀ ਰੱਖਣ ਦੀ ਤੁਹਾਨੂੰ?
ਬੱਚੇ ਬਹੁਤ ਵਧੀਆ ਆ ਗਏ ਨੇ ਬਈ, ਰਿਜ਼ਲਟ ਆ ਗਏ।
ਅੱਛਾ ਜੀ।
ਘਰੇ ਇੱਕ ਹੈਗਾ ਆਪਣੇ ਕੋਲੇ, ਬੱਚਿਆਂ ਦੀਆਂ ਫੋਟੋਆਂ ਲਾਈਆਂ ਇੱਥੇ ਨਾਲ, ਅੱਜ ਬੋਰਡ ਬਣਾਉਣਾ ਦਿੱਤਾ ਹੋਇਆ, ਉਹ 'ਚ ਦਿਖਾ ਦਾਂਗੇ। ਬੱਚੇ ਬਹੁਤ ਚੰਗੇ ਆ। ਇੱਕ ਪਿੰਡ ਉਹ ਘੋੜੀ ਸੂਈ ਹੈ, ਉਹਦਾ ਕੋਲੇ ਖੜਾ, ਇੱਕ ਮੇਰੇ ਕੋਲੇ ਆਪਦੇ ਕੋਲ ਹੀ ਖੜੇ ਆ ਘਰੇ, ਸੂਈ ਹੈ ਘੋੜੀ।
ਅੱਛਾ ਜੀ।
ਹਾਂ, ਬਹੁਤ ਚੰਗੇ ਬੱਚੇ ਨੇ। ਉਹਦਾ ਲੀਲੀ ਘੋੜੀ ਤੇ ਲੀਲਾ ਹੀ ਸੂਆ, ਜਿਵੇਂ ਘੋੜੀ ਲੀਲੀ ਸੀ, ਆ ਘੋੜਾ ਮੰਨ ਲਾ ਲੀਲੀ ਤੇ ਲੀਲਾ ਸੂਆ। ਕਾਫੀ ਥਾਈਂ ਖੜੇ ਆ ਇਹਦੇ, ਬਹੁਤ ਚੰਗੇ ਆ ਗਏ ਰਿਜ਼ਲਟ ਇਹਦੇ।
ਠੀਕ ਆ। ਇਹ ਕੀ ਮਨ ਚ ਆਈ ਤੁਹਾਡੇ ਵੀ ਆਪਾਂ ਘੋੜੀਆਂ ਰੱਖਣ ਦੀ ਸ਼ੌਂਕ ਕੀ ਸੀਗਾ?
ਘੋੜੀਆਂ ਦਾ ਬਈ ਵਧੀਆ ਇੱਕ ਤਾਂ ਸ਼ੌਂਕ ਹੈ, ਬਾਕੀ ਵਿਹਲੇ ਨਾਲੋਂ ਬੰਦਾ ਵਧੀਆ ਹੋਰ ਪਾਸੇ ਧਿਆਨ ਨਹੀਂ ਜਾਂਦਾ, ਘੋੜੀਆਂ 'ਚ ਬੰਦੇ ਦਾ ਮਨ ਲੱਗਿਆ ਰਹਿੰਦਾ। ਹੋਰ ਬੰਦਾ ਘਰੇ ਵਿਹਲੇ ਨਾਲ ਹੁਣ ਵਾਹੀ ਕਰਦੇ ਨਹੀਂ, ਖੇਤੀਬਾੜੀ ਛੱਡੀ ਹੋਈ ਹੈ, ਉਹਦੇ ਕਰਕੇ ਚੱਲ ਆਇਆ ਵੀ ਇੱਧਰ ਧਿਆਨ ਲੱਗਿਆ ਰਹਿੰਦਾ, ਬਸ ਆਪਦਾ ਇਹਨਾਂ 'ਚ ਹੀ ਸ਼ੌਂਕ ਪੂਰਾ ਕਰ ਲੈਂਦਾ ਬੰਦਾ।
ਹਾਂਜੀ। ਠੀਕ ਹੈ।
ਚਲੋ ਠੀਕ ਆ ਬਾਈ ਜੀ, ਨੰਬਰ ਤੁਹਾਡਾ ਆ ਗਿਆ।
ਠੀਕ ਠੀਕ ਹੈ ਜੀ।
ਤੁਹਾਨੂੰ ਬਛੇਰਾ ਆਪਾਂ ਚੰਗੀ ਤਰ੍ਹਾਂ ਦਿਖਾ ਦਿੰਦੇ ਹਾਂ।
ਹੂੰ ਹੂੰ ਕੌਣ ਹੈ ਨਾ?
ਪਿੰਡੋਂ।
ਹੈਂ?
ਆ ਜਾਣਾ ਉੱਤਰ ਕੇ ਉਧਰ।